ਇੱਕ ਗੱਲ ਮੈਂ ਪਹਿਲਾਂ ਵੀ 2 ਦਸੰਬਰ ਤੋਂ ਬਾਅਦ ਵੀ ਸ਼ਾਇਦ ਇੱਕ ਦੋ ਵਾਰ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਣਾ ਕਹਿ ਚੁੱਕਾ ਤੇ ਜੋ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫੈਸਲ ਤੋਂ ਜਿਹੜੀ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਦੀ ਪ੍ਰਤੀ ਵਾਸਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਉਹ ਅਜੇ ਤੱਕ ਕਾਰਜਸ਼ੀਲ ਨਹੀਂ ਹੋਈ ਵਰਕਿੰਗ ਕਮੇਟੀ ਨੂੰ ਆਦੇਸ਼ ਕੀਤਾ ਜਾਂਦਾ ਮੈਂ ਦੁਬਾਰਾ ਫੇਰ ਇਹ ਕਹਿਣਾ ਉਹ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਨਿਗਰਾਨ ਕਮੇਟੀ ਹੈ ਜੀਨੇ ਨਿਗਰਾਨੀ ਕਰਨੀ ਸੀ ਸਾਰੀ ਭਰਤੀ ਮੁਹਿੰਮ ਦੀ ਉਹਨੂੰ ਕਾਰਜਸ਼ੀਲ ਕੀਤਾ ਜਾਏ ਉਹ ਆਪਣਾ ਕੰਮ ਜਿਹੜਾ ਉਹ ਰੰਭ ਕਰੇ ਸਿੰਘ ਸਾਹਿਬ ਪੰਜ ਇੰਜ਼ਾਮ ਭਰਤੀ ਮੁਹਿੰਮ ਤਾਂ ਸ਼ੁਰੂ ਕਰ ਦਿੱਤੀ ਗਈ ਹੈ ਫਿਰ ਉਹ ਕਮੇਟੀ ਦਾ ਕੰਮ ਕੀ ਹੋਵੇਗਾ ਇੱਕ ਵੱਡਾ ਸਵਾਲ ਬਣਿਆ ਹੋਇਆ ਤੁਸੀਂ ਤਾਂ ਕਹਿ ਦਿੱਤਾ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ ਪਰ ਉਹਦਾ ਫਿਰ ਕੰਮ ਕੀ ਹੋਏਗਾ ਉਹ ਨਿਗਰਾਨੇ ਵਾਸਤੇ ਉਹਨਾਂ ਨੂੰ ਕਿਹਾ ਗਿਆ ਕਿ ਭਰਤੀ ਮੁਹਿੰਮ ਦੀ ਸਾਰੀ ਨਿਗਰਾਨੀ ਉਹਨਾਂ ਨੇ ਕਰਨੀ ਹੈ ਉਹ ਆਪਣਾ ਕੰਮ ਜਿਹੜਾ ਉਹ ਜਲਦੀ ਸ਼ੁਰੂ ਕਰੇ ਸਿੰਘ ਸਭਾ ਪੰਜ ਮੈਂਬਰੀ ਕਮੇਟੀ ਲਈ ਹੋਣੀ ਹੈ ਕਿਦੋਂ ਹੋਈਏ ਪੰਜ ਸਿੰਘ ਸਭਾ ਦੀ ਮੀਟਿੰਗ ਕਿਦੋਂ ਹੋਈ ਦੀ ਪੰਜ ਸਿੰਘ ਸਭਾ ਬਸ ਆਉਣ ਵਾਲੇ ਥੋੜੇ ਦਿਨਾਂ ਤੱਕ ਹੀ ਅਸੀਂ ਜਿਹੜੀ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਹੈ ਉਹਨੂੰ ਅਸੀਂ ਅਨਾਉਂਸ ਕਰ ਦਿਆਂਗੇ ਸਿੰਘ ਸਾਹਿਬ ਜੀ ਸੱਤ ਮੈਂਬਰੀ ਕਮੇਟੀ ਬਣਾਈ ਹੈ ਇਹਦੇ ਵਿੱਚ ਕੋਈ ਵਾਦਾ ਵੀ ਵਾਦਾ ਹੋਏਗਾ ਸੱਤ ਮੈਂਬਰੀ ਅ ਦੇਖੋ ਪੂਰਾ ਭਾਰਤ ਹੈ ਪੂਰੇ ਭਾਰਤ ਦੇ ਵਿੱਚ ਮੈਂਬਰਸ਼ਿਪ ਜਿਹੜੀ ਹੈ ਕੀਤੀ ਜਾਣੀ ਹੈ ਜੇਕਰ ਵਰਕਿੰਗ ਕਮੇਟੀ ਇਸ ਗੱਲ ਦੀ ਜ਼ਰੂਰਤ ਮਹਿਸੂਸ ਕਰੇਗੀ ਤੇ ਉਹਦੇ ਵਿੱਚ ਉਹ ਵਾਦਾ ਕਰ ਸਕਦੀ ਹੈ ਇਕਸਮ 1 ਦੇ 7 ਮੈਂਬਰੀ ਕਮੇਟੀ ਦਾ ਜ਼ਿਕਰ ਹੋ ਰਿਹਾ ਪਰ ਨਾਲ ਦੀ ਨਾਲ ਇੱਕ ਤਿੰਨ ਮੈਂਬਰੀ ਕਮੇਟੀ ਦਾ ਵੀ ਇਸ ਵੇਲੇ ਕਾਫੀ ਚਰਚਾ ਚੱਲ ਗਿਆ ਨਹੀਂ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਉਹ ਪੂਰੇ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਕਿ ਤੁਸੀਂ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਜਾਂਚ ਦੀ ਲੋੜ ਹੀ ਨਹੀਂ ਤਿੰਨ ਮੈਂਬਰੀ ਕਮੇਟੀ ਜੋ ਸੰਸਦ ਉਹ ਜਾਂਚ ਕਰ ਰਹੀ ਹੈ ਦੇਖੋ ਮੈਂ ਫਿਰ ਪਹਿਲਾਂ ਵੀ ਗੱਲ ਕਹਿ ਚੁੱਕਾ ਫਿਰ ਮੈਂ ਦੁਬਾਰਾ ਇਹ ਗੱਲ ਕਹਿਣਾ ਹੈ ਕਿ ਜਨ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਜਾਂਚ ਤਿੰਨ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ ਹਰ ਪਦਵੀ ਦਾ ਜਿਹੜਾ ਮਾਨਸਨਮਾਨ ਹੈ ਉਹਨੂੰ ਕਾਇਮ ਰੱਖਣਾ ਹਰ ਇੱਕ ਸਿਫਦਾ ਫਰਜ਼ ਬਣਦਾ ਹੈ ਪਦਵੀ ਦੇ ਮਾਨ ਸਨਮਾਨ ਨੂੰ ਜ਼ਰੂਰ ਕਾਇਮ ਰੱਖਿਆ ਜਾਏ ਜਿਹੜੀ 28 ਦੀ ਮੀਟਿੰਗ ਸੀ ਅਲੱਗ ਕਿਰਦੀ ਐਵੇਂ ਕਰਕੇ ਰੱਦ ਕਰਨ ਦਾ ਸੁਨੇਹਾ ਉਹ ਦਿੱਤਾ ਗਿਆ ਪਰ ਉਹਨੂੰ ਵੀ ਲੈ ਕੇ ਸਵਾਲ ਖੜੇ ਹੋ ਰਹੇ ਕਿ ਉਹ ਜੀ ਹੁਣ ਪਹਿਲਾਂ ਅੰਦਰਲੀ ਕਮੇਟੀ ਦੀ ਮੀਟਿੰਗ ਹੋਏਗੀ ਉਸ ਤੋਂ ਬਾਅਦ ਰੱਖੀ ਜਾਣੀ ਪੰਜ ਸਿੰਘ ਸੰਗਤਾ ਤੂੰ ਦੇਖੋ ਅਕਾਲ ਤਖਤ ਸਾਬ ਸੈਕਟਰੀਏਟ ਦਾ ਆਪਣਾ ਇੱਕ ਕਾਰਜ ਖੇਤਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਕਾਰਜ ਖੇਤਰ ਹੈ ਐਗਜ਼ੀਕਟਿਵ ਦੀ ਮੀਟਿੰਗ ਜਿਹੜੀ ਹੈ ਉਹ ਪ੍ਰਧਾਨ ਸ਼ਰਮਣੇ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਔਰ ਪੰਜ ਸਿੰਘ ਸਰਬੰਦ ਜਿਹੜੀ ਮੀਟਿੰਗ ਹੈ ਉਹ ਜਹਦਰਸ਼ੀਰ ਅਕਾਲ ਤਖਤ ਸਾਹਿਬ ਜੀ ਵੱਲੋਂ ਸਿੰਘ ਸਰਬੰਦ ਨੂੰ ਕਾਲ ਕੀਤੀ ਜਾਂਦੀ ਹੈ ਔਰ ਇਹ ਜਿਹੜੀ ਮੀਟਿੰਗ ਹੋਣੀ ਸੀਗੀ ਸ਼ੀਰ ਅਕਾਲ ਤਖਤ ਸਾਹਿਬ ਸੈਕਟਰ 8 ਇਹ ਜਰੂਰ ਤੋਂ ਅਜ਼ੀਮਤ ਕਰਕੇ ਜਿਹੜੀ 28 ਦੀ ਮੀਟਿੰਗ ਨੂੰ ਕੈਨਸਲ ਕੀਤੀ ਹੈ ਆਉਣ ਵਾਲੇ ਥੋੜੇ ਦਿਨਾਂ ਤੱਕ ਜਿਹੜੀ ਮੀਟਿੰਗ ਹੈ ਉਹ ਦੁਬਾਰਾ ਸਿੰਘ ਸਰਬੰਦ ਨੂੰ ਕਾਲ ਕਰ ਦਿੱਤੀ ਜਾਏਗੀ ਸੇਬ ਆਖਰੀ ਸਵਾਲ ਇੱਕ ਜਿਹੜਾ ਕੱਲ ਗੈਰ ਸ਼ਬਦ ਵਰਤਿਆ ਮੈਸੈਂਜਰਸ ਆਫ ਬਾਦਲ ਸੰਗਤ ਦੇ ਵਿੱਚ ਦੁਬਦਾ ਪੈਦਾ ਹੁੰਦੀ ਹੈ ਤੁਸੀਂ ਕੌਮ ਦੇ ਜਥੇਦਾਰੋ ਥੋੜਾ ਸਪਸ਼ਟ ਕਰੋ ਕਿ ਇਹ ਗੱਲਾਂ ਜਾਇਜ਼ ਨੇ ਜਾਂ ਕੀ ਇਹ ਦੇਖੋ ਮੈਸेंजर ਆਫ ਬਾਦਲ ਦਾ ਜਵਾਬ ਤਾਂ ਉਹ ਹੀ ਦੇ ਸਕਦੇ ਜਿਨ੍ਹਾਂ ਨੇ ਵੀਡੀਓ ਪਾਈ ਹੈ ਜੋ ਮੈਸेंजर ਆਫ ਬਾਦਲ ਕੀ ਉਹ ਕਹਿ ਰਹੇ ਨੇ ਕਿ ਇਹਦੇ ਪਰਥਾਏ ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੇ ਜਿਹੜਾ ਉਹ ਜ਼ਿਕਰ ਕੀਤਾ ਹੈ ਉਹ ਪੋਸਟ ਦੇ ਵਿੱਚ ਇਹਦਾ ਜਵਾਬ ਦੇਣ ਹਰਪ੍ਰੀਤ ਸਿੰਘ ਦੇ ਸਾਹਮਣੇ ਇੱਕ ਜਿਹੜੀ ਵੀਡੀਓ ਉਸ ਦਿਨ ਦੀ ਲੀਕ ਹੋਈ ਹੈ ਉਹਨੂੰ ਲੈ ਕੇ ਵੀ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਮਝਦੇ ਹੋ ਗਲਤ ਹੋਇਆ ਯਾਰ ਨਹੀਂ ਹੋਣਾ ਚਾਹੀਦਾ ਨਹੀਂ ਤਾਂ ਨਹੀਂ ਹੋਣਾ ਚਾਹੀਦਾ ਦੇਖੋ ਹਰ ਖਾਂ ਦੀ ਇੱਕ ਮਾਨ ਮਰਿਆਤਾ ਹੁੰਦੀ ਹੈ ਹਰ ਪਦਵੀ ਦਾ ਇੱਕ ਮਾਨ ਸਨਮਾਨ ਹੁੰਦਾ ਹੈ ਜਿਹੜੇ ਕਲਿੱਪ ਵਾਰ-ਵਾਰ ਜਿਹੜੇ ਕੁਝ ਸੈਕਿੰਡ ਦੇ ਕਲਿੱਪ ਬਣਾ ਬਣਾ ਕੇ ਜਿਹੜੇ ਉਹ ਕਿਤੇ ਜਾ ਰਹੇ ਨੇ ਵੀਡੀਓ ਸੋਸ਼ਲ ਮੀਡੀਆ ਤੇ ਜਾਂ ਟੀਵੀ ਚੈਨਲ ਉੱਤੇ ਪਿਆਰ ਕੀਤਾ ਜਾ ਰਿਹਾ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ ਤੁਸੀਂ ਕੋਈ ਜਾਂਚ ਪੜਤਾਲ ਦੇ ਲਈ ਕੋਈ ਕਰੋਗੇ ਕੋਈ ਐਸਾ ਹਾਲੇ ਵਿਚਾਰ ਕੋਈ ਨਹੀਂ ਅੱਗੇ ਜਾ ਕੇ ਇਹ ਨੁਵਾਦਿਸ਼ ਕੀਤਾ ਜਾਂਦਾ ਹੈ ਮੈਂ ਦੁਬਾਰਾ ਫੇਰ ਇਹ ਕਹਿੰਦਾ ਕਿ ਉਹ ਜਿਹੜੇ ਸੱਤ ਮੈਂਬਰੀ ਕਮੇਟੀ ਹੈ ਨਿਗਰਾਨ ਕਮੇਟੀ ਹੈ ਜੀਨੇ ਨਿਗਰਾਨੀ ਕਰਨੀ ਸੀ ਸਾਰੀ ਭਰਤੀ ਮੁਹਿੰਮ ਦੀ ਉਹਨੂੰ ਕਾਰਸ਼ੀਲ ਕੀਤਾ ਜਾਏ ਉਹ ਆਪਣਾ ਕੰਮ ਜਿਹੜਾ ਉਹ ਰੰਭ ਕਰੇ ਸਿੰਘ ਸਾਹਿਬ ਪੰਜ ਸਿੰਘਾਂ ਭਰਤੀ ਮਹਿੰਮ ਤਾਂ ਸ਼ੁਰੂ ਕਰ ਦਿੱਤੀ ਗਈ ਹੈ ਫਿਰ ਉਹ ਕਮੇਟੀ ਦਾ ਕੰਮ ਕੀ ਹੋ ਗਿਆ ਇੱਕ ਵੱਡਾ ਸਵਾਲ ਬਣਿਆ ਹੋਇਆ ਤੁਸੀਂ ਤਾਂ ਕਹਿ ਦਿੱਤਾ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ ਪਰ ਉਹਦਾ ਫਿਰ ਕੰਮ ਕੀ ਹੋਏਗਾ ਉਹ ਨਿਗਰਾਨੇ ਵਾਸਤੇ ਉਹ ਤੁਹਾਨੂੰ ਕਿਹਾ ਗਿਆ ਕਿ ਭਰਤੀ ਮਹਿੰਮ ਦੀ ਸਾਰੀ ਨਿਗਰਾਨੀ ਉਹਨਾਂ ਨੇ ਕਰਨੀ ਹੈ ਉਹ ਆਪਣਾ ਕੰਮ ਜਿਹੜਾ ਉਹ ਜਲਦੀ ਸ਼ੁਰੂ ਕਰ ਸਿੰਘ ਸਾਹਿਬ ਪੰਜ ਮੈਂਬਰੀ ਕਮੇਟੀ ਜਿਹੜੀ ਹੋਣੀ ਹੈ ਕਿਦੋਂ ਹੋਈਏ ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਕਿਦੋਂ ਹੋਈ ਦੀ ਪੰਜ ਸਿੰਘ ਸਾਹਿਬਾਂ ਬਸ ਆਉਣ ਵਾਲੇ ਥੋੜੇ ਦਿਨਾਂ ਤੱਕ ਹੀ ਅਸੀਂ ਜਿਹੜੀ ਪੰਜ ਸਿੰਘ ਸਾਹਿਬਾਂ ਦੀ ਉਹਨੂੰ ਅਸੀਂ ਅਨਾਉਂਸ ਕਰ ਦਿਆਂਗੇ ਸਿੰਘ ਸਾਹਿਬ ਜੀ ਸੱਤ ਮੈਂਬਰੀ ਕਮੇਟੀ ਬਣਾਈਏ ਇਹਦੇ ਵਿੱਚ ਕੋਈ ਵਾਅਦਾ ਵੀ ਵਾਅਦਾ ਹੋਏਗਾ ਸੱਤ ਮੈਂਬਰੀ ਅ ਦੇਖੋ ਪੂਰਾ ਭਾਰਤ ਹੈ ਪੂਰੇ ਭਾਰਤ ਦੇ ਵਿੱਚ ਮੈਂਬਰਸ਼ਿਪ ਜਿਹੜੀ ਹੈ ਇੱਥੇ ਜਾਣੀ ਹੈ ਜੇਕਰ ਵਰਕਿੰਗ ਕਮੇਟੀ ਇਸ ਗੱਲ ਦੀ ਜ਼ਰੂਰਤ ਮਹਿਸੂਸ ਕਰੇਗੀ ਤੇ ਉਹਦੇ ਵਿੱਚ ਉਹ ਵਾਅਦਾ ਕਰ ਸਕਦੀ ਹੈ ਸਿੰਘ ਸਾਹਿਬ ਇੱਕ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਹੋ ਰਿਹਾ ਪਰ ਨਾਲ ਦੀ ਨਾਲ ਇੱਕ ਤਿੰਨ ਮੈਂਬਰੀ ਕਮੇਟੀ ਦਾ ਵੀ ਇਸ ਬਾਰੇ ਕਾਫੀ ਚਰਚਾ ਕਰ ਲਗਿਆ ਨਹੀਂ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਉਹ ਪੂਰੇ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਕਿ ਤੁਸੀਂ ਤਾਂ ਇਹ ਤੋ ਤਾਂ ਕਹਿਤਾ ਸੀ ਕਿ ਜਾਂਚ ਦੀ ਲੋੜ ਹੀ ਨਹੀਂ ਤਿੰਨ ਮੈਂਬਰ ਦੀ ਕਮੇਟੀ ਜੋ ਸੰਸਦਗਤ ਜਾਂਚ ਕਰ ਰਹੀ ਹੈ ਦੇਖੋ ਮੈਂ ਫਿਰ ਪਹਿਲਾਂ ਵੀ ਗੱਲ ਕਹਿ ਚੁੱਕਾ ਫਿਰ ਮੈਂ ਦੁਬਾਰਾ ਇਹ ਗੱਲ ਕਹਿਣਾ ਹੈ ਕਿ ਮੈਂ ਹਰ ਕਿਸ ਸਿੰਘੂਰਾਂ ਦੀ ਜਿਹੜੀ ਜਾਂਚ ਤਿੰਨ ਮੈਂਬਰ ਦੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ ਹਰ ਪਦਵੀ ਦਾ ਜਿਹੜਾ ਮਾਨ ਸਨਮਾਨ ਹੈ ਉਹਨੂੰ ਕਾਇਮ ਰੱਖਣਾ ਹਰ ਇੱਕ ਸਿੱਖ ਦਾ ਫਰਜ਼ ਬਣਦਾ ਹੈ ਪਦਵੀ ਦੇ ਮਾਨ ਸਨਮਾਨ ਨੂੰ ਜ਼ਰੂਰ ਕਾਇਮ ਰੱਖਿਆ ਜਾਣਾ ਹੈ ਜਿਹੜੀ 28 ਦੀ ਮੀਟਿੰਗ ਸੀ ਅਲੱਗ ਕਿ ਉਹ ਜਿਵੇਂ ਕਰਕੇ ਰੱਦ ਕਰਨ ਦਾ ਸੁਨੇਹਾ ਉਹ ਦਿੱਤਾ ਗਿਆ ਪਰ ਉਹ ਨੂੰ ਵੀ ਲੈ ਕੇ ਸਵਾਲ ਖੜੇ ਹੋ ਰਹੇ ਕਿ ਉਹ ਜੀ ਹੁਣ ਪਹਿਲਾਂ ਅੰਤਰੀ ਕਮੇਟੀ ਦੀ ਮੀਟਿੰਗ ਹੋ ਗਈ ਉਸ ਤੋਂ ਬਾਅਦ ਰੱਖੀ ਜਾਣੀ ਪੰਜ ਸਿੰਘ ਸਾਹਿਬਾਨ ਦੇ ਦੇਖੋ ਅਕਾਲ ਤਖਤ ਸਬ ਸੈਕਟਰੀਏਟ ਦਾ ਆਪਣਾ ਇੱਕ ਕਾਰਜ ਖੇਤਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਕਾਰਜ ਖੇਤਰ ਹੈ ਐਗਜ਼ੀਕਟਿਵ ਦੀ ਮੀਟਿੰਗ ਜਿਹੜੀ ਹੈ ਉਹ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਔਰ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਮੀਟਿੰਗ ਹੈ ਉਹ ਜਹਦਾ ਸ਼ਹੀਦ ਅਕਾਲ ਤਖਤ ਸਾਹਿਬ ਜੀ ਵੱਲੋਂ ਸਿੰਘ ਸਾਹਿਬਾਨ ਨੂੰ ਕਾਲ ਕੀਤੀ ਜਾਂਦੀ ਹੈ ਔਰ ਇਹ ਜਿਹੜੀ ਮੀਟਿੰਗ ਹੋਣੀ ਸੀਗੀ ਅ ਅਸ਼ੀਰਕਾਲਪ ਸਿੰਘ ਸੈਕਟਰ 8 ਇਹ ਜਰੂਰ ਤੋਂ ਅਜ਼ੀਮਾ ਤੇ ਕਰਕੇ ਜਿਹੜੀ 28 ਦੀ ਮੀਟਿੰਗ ਸੋ ਕੈਨਸਲ ਕੀਤੀ ਹੈ ਆਉਣ ਵਾਲੇ ਥੋੜੇ ਦਿਨਾਂ ਤੱਕ ਜਿਹੜੀ ਮੀਟਿੰਗ ਹੈ ਉਹ ਦੁਬਾਰਾ ਸਿੰਘ ਸਹਿਬਾਨ ਨੂੰ ਕਾਲ ਕਰ ਦਿੱਤੀ ਜਾਏਗੀ ਸਿੰਘ ਸਾਹਿਬ ਆਖਰੀ ਸਵਾਲ ਇੱਕ ਜਿਹੜਾ ਕੱਲ ਗੈਰ ਸ਼ਬਦ ਵਰਤਿਆ ਮੈਸੈਂਜਰਸ ਆਫ ਬਾਦਲ ਸਮਝਦੇ ਵਿੱਚ ਦੁਬਦਾ ਪੈਦਾ ਹੁੰਦੀ ਹੈ ਤੁਸੀਂ ਕੌਮ ਦੇ ਜਥੇਦਾਰੋ ਥੋੜਾ ਸਪਸ਼ਟ ਕਰੋ ਕਿ ਇਹ ਗੱਲਾਂ ਜਾਇਦ ਨੇ ਜਾਂ ਕੀ ਇਹ ਦੇਖੋ ਮੈਸੈਂਜਰ ਆਫ ਬਾਦਲ ਦਾ ਜਵਾਬ ਤਾਂ ਉਹ ਹੀ ਦੇ ਸਕਦੇ ਜਿਨ੍ਹਾਂ ਨੇ ਵੀਡੀਓ ਪਾਈ ਹੈ ਉਹ ਮੈਸੈਂਜਰ ਉਹ ਬਾਦਲ ਸਿੰਘ ਘਰੇ ਨੇ ਜਿਹਦੇ ਪਰਥਾਏ ਕਿਹੜੇ ਸੁੰਦਰ ਦੇ ਵਿੱਚ ਉਹਨਾਂ ਨੇ ਜਿਹੜਾ ਉਹ ਜ਼ਿਕਰ ਕੀਤਾ ਹੈ ਉਹ ਪੋਸਟ ਦੇ ਵਿੱਚ ਇਹਦਾ ਜਵਾਬ ਕਿਹਨੇ ਹਰਪ੍ਰੀਤ ਸਿੰਘ ਦੇ ਸਾਹਦੇ ਇੱਕ ਜਿਹੜੀ ਵੀਡੀਓ ਉਸ ਦਿਨ ਦੀ ਲੀਕ ਹੋਈ ਹੈ ਉਹਨੂੰ ਲੈ ਕੇ ਵੀ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਮਝਦੇ ਕੋਈ ਗਲਤ ਹੋਇਆ ਯਾਰ ਨਹੀਂ ਹੋਣਾ ਚਾਹੀਦਾ ਨਹੀਂ ਤਾਂ ਨਹੀਂ ਹੋਣਾ ਚਾਹੀਦਾ ਦੇਖੋ ਹਰ ਥਾਂ ਦੀ ਇੱਕ ਮਾਨਮਰਯਤਾ ਹੁੰਦੀ ਹੈ ਹਰ ਪਦਵੀ ਦਾ ਇੱਕ ਮਾਨ ਸਨਮਾਨ ਹੁੰਦਾ ਹੈ ਜਿਹੜੇ ਕਲਿੱਪ ਵਾਰ-ਵਾਰ ਜਿਹੜੇ ਕੁਝ ਸੈਕੰਡ ਦੇ ਕਲਿੱਪ ਬਣਾ ਬਣਾ ਕੇ ਜਿਹੜੇ ਉਹ ਕਿਤੇ ਜਾ ਰਹੇ ਨੇ ਵੀਡੀਓ ਸੋਸ਼ਲ ਮੀਡੀਆ ਤੇ ਜਾਂ ਟੀਵੀ ਚੈਨਲ ਉੱਤੇ ਪਾਇਆ ਕੀਤਾ ਜਾ ਰਿਹਾ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ ਤੁਸੀਂ ਕੋਈ ਜਾਂਚ ਪੜਤਾਲ ਦੇ ਲਈ ਕੋਈ ਕਰੋਗੇ ਕੋਈ ਐਸਾ ਹਾਲੇ ਵਿਚਾਰ ਕੋਈ ਨਹੀਂ